ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਮੇਰੇ ਭੈਣ ਭਰਾ, ਸਾਰੇ ਘੈਂਟ ਹੋ? I hope ਕਿ ਤੁਸੀਂ ਸਾਰੇ ਘੈਂਟ ਹੀ ਹੋਵੋਗੇ। ਅੱਜ ਦੀ ਇਹ ਵੀਡੀਓ ਉਹਨਾਂ ਭੈਣ ਭਰਾਵਾਂ ਲਈ ਹੈ ਜਿਹੜੇ ਪੁੱਛਦੇ ਪਏ ਸੀ ਕਿ ਵੀਰੇ, ਕਿ ਪੁਰਤਗਾਲ ਦੇ ਜਿਹੜੇ ਪੇਪਰ ਆ ਉਹ ਪਰਮਾਨੈਂਟ ਬੰਦ ਹੋ ਗਏ ਆ ਕਿ ਜਾਂ ਉਹ ਖੁੱਲ੍ਹਣ ਦੀ ਸੰਭਾਵਨਾ ਹੈਗੀ ਹੈ, ਕਿ ਖੁੱਲ੍ਹ ਸਕਦੇ ਆ ਪੇਪਰ ਜਾਂ ਨਹੀਂ ਖੁੱਲ੍ਹ ਸਕਦੇ। ਸੋ ਵੀਰ ਮੇਰੇ, ਇਹੀ ਇੱਕ ਖੁਸ਼ਖਬਰੀ ਥੋੜ੍ਹੀ ਜਿਹੀ ਨਿਕਲ ਕੇ ਸਾਹਮਣੇ ਆਈ ਹੈ। ਸੋ ਉਹ ਆਪਣੇ ਭੈਣ ਭਰਾਵਾਂ ਦੇ ਨਾਲ ਆਪਾਂ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਫੁੱਲ ਦੇਖਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ ਕਿ ਜੋ ਕਿ ਹਰ ਇੱਕ ਵੀਰ ਭੈਣ ਭਰਾ ਤੱਕ ਜਿਹੜੀ ਕਿ ਇਹ ਖਬਰ ਪਹੁੰਚ ਸਕੇ। ਚਲੋ, ਤੁਹਾਡਾ ਬਹੁਤਾ ਟਾਈਮ ਨਾ ਲੈਂਦੇ ਹੋਏ ਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜਿੱਦਾਂ ਕਿ ਯਾਰਾ ਤੁਹਾਨੂੰ ਪਤਾ ਹੀ ਹੈ ਕਿ ਪੁਰਤਗਾਲ ਦੇ ਵਿੱਚ ਇੱਕ ਦੋ ਦਿਨ ਹੋ ਗਏ ਕਿ ਪੇਪਰ ਜਿਹੜੇ ਕਿ ਨਵੇਂ ਬੰਦਿਆਂ ਦੇ ਜਿਹੜੇ ਕਿ ਬੰਦ ਹੋ ਗਏ ਸੀਗੇ। ਸੋ ਵੀਰ ਮੇਰਿਓ, ਹੁਣ ਇੱਕ ਨਵੀਂ ਖਬਰ ਨਿਕਲ ਕੇ ਆਈ ਹੈ ਕਿ ਇਹ ਪੇਪਰ ਜਿਹੜੇ ਕਿ ਇਹ ਪਰਮਾਨੈਂਟ ਜਿਹੜੇ ਕਿ ਉਹ ਬੰਦ ਨਹੀਂ ਹੋਏ ਹੈਗੇ, ਕਿ ਪੱਕੇ ਤੌਰ ਤੇ ਬੰਦ ਨਹੀਂ ਹੋਏ, ਇਹ ਕਦੀ ਵੀ ਜਿਹੜੇ ਕਿ ਪੇਪਰ ਖੁੱਲ੍ਹ ਸਕਦੇ ਆ। ਬੰਦ ਇਹਨਾਂ ਨੇ ਤਾਂ ਕੀਤੇ ਹੋਏ ਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਪੁਰਤਗਾਲ ਦੇ ਵਿੱਚ ਹੁਣ ਰਸ਼ ਜਿਹੜਾ ਕਿ ਜ਼ਿਆਦਾ ਹੋ ਗਿਆ ਸੀਗਾ। ਸੋ ਇਹਨਾਂ ਕੋਲੋਂ ਜਿਹੜਾ ਕਿ ਸਿਸਟਮ ਸੰਭਾਲਿਆ ਨਹੀਂ ਜਾਣ ਡਿਆ ਇੰਨੇ ਲੋਕ। ਹੁਣੇ ਇੱਕ ਖਬਰ ਜਿਹੜੀ ਕਿ ਤੁਹਾਡੇ ਸਾਹਮਣੇ ਮੈਂ ਸ਼ੇਅਰ ਕਰਨ ਲੱਗਾ ਇੱਥੇ ਸਕਰੀਨ ਦੇ ਉੱਤੇ ਕਿ ਜਿਹੜੇ ਕਿ ਇੱਥੇ ਦਾ ਪ੍ਰਧਾਨ ਮੰਤਰੀ ਆ, ਉਹਨੇ ਕਿਹਾ ਹੋਇਆ ਵਾ ਕਿ ਜਿਹੜਾ ਕਿ 4 ਲੱਖ ਬੰਦਾ ਜਿਹੜਾ ਕਿ ਪੁਰਤਗਾਲ ਦੇ ਵਿੱਚ ਪੈਂਡਿੰਗ ਆ ਹਜੇ, ਜਿਨ੍ਹਾਂ ਨੂੰ ਪੇਪਰ ਦੇਣੇ ਆ। 4 ਲੱਖ ਬੰਦਾ ਜਿਹੜਾ ਹਜੇ ਪੈਂਡਿੰਗ ਪਿਆ ਹੋਇਆ ਵਾ। ਉਸ ਦੇ ਕਰਕੇ ਇਹਨਾਂ ਨੇ ਇਹ ਵੀ ਹੁਣ ਕਿਹਾ ਹੋਇਆ ਵਾ ਕਿ ਜਦੋਂ 4 ਲੱਖ ਜਿਹੜਾ ਬੰਦਾ ਕੰਪਲੀਟ ਹੋ ਗਿਆ, ਉਹਨਾਂ ਨੂੰ ਪੇਪਰ ਦਿੱਤੇ ਗਏ, ਉਸ ਤੋਂ ਬਾਅਦ ਅਸੀਂ ਜਿਹੜੇ ਕਿ ਪੇਪਰ ਖੋਲ੍ਹ ਦੇਣੇ ਨੇ। ਸੋ ਵੀਰ ਮੇਰਿਓ, ਵਧੀਆ ਨਿਊਜ਼ ਨਿਕਲ ਕੇ ਆਈ ਹੋਈ ਹੈ ਕਿ ਪੇਪਰ ਜਿਹੜੇ ਕਿ ਪਰਮਾਨੈਂਟ ਨਹੀਂ ਬੰਦ ਹੋਏ। ਸੋ ਵੀਰ ਮੇਰੇ, ਇਹੀ ਚੀਜ਼ 2015 ਦੇ ਵਿੱਚ ਵੀ ਹੋਈ ਸੀਗੀ ਕਿ ਜਦੋਂ ਲੋਕ ਆਉਂਦੇ ਸੀਗੇ ਤੇ ਉਦੋਂ ਜਿਹੜੇ ਕਿ ਸਗਰੌਂਸਾ ਸ਼ਾਲ ਫਾਈਨਾਂਸ ਪੇਪਰ ਜਿਹੜਾ ਕਿ ਨਹੀਂ ਸੀ ਬਣਦੇ ਹੈਗੇ, ਉਦੋਂ ਵੀ ਬੰਦ ਹੋਏ ਸੀਗੇ, ਉਦੋਂ ਵੀ ਬੜੀ ਸਖਤਾਈ ਹੋਈ ਸੀਗੀ। 6 ਕੁ 7 ਮਹੀਨੇ ਤੱਕ ਉਦੋਂ ਇਹ ਪ੍ਰੋਸੈਸ ਜਿਹੜਾ ਕਿ ਚੱਲਿਆ ਸੀਗਾ। ਉਦੋਂ ਉਹਨਾਂ ਨੇ ਉਸ ਤੋਂ ਬਾਅਦ ਕਹਿ ਤਾ ਸੀਗਾ ਕਿ ਜਿਨ੍ਹਾਂ ਕੋਲ ਸ਼ੈਂਗਨ ਵੀਜ਼ਾ ਜਿਹੜੇ ਲੀਗਲ ਤੌਰ ਤੇ ਆਉਂਦੇ ਪਏ ਆ, ਉਹਨਾਂ ਨੂੰ ਜਿਹੜੇ ਕਿ ਪੇਪਰ ਦਿੱਤੇ ਜਾਣਗੇ, ਸੋ ਦੂਜਿਆਂ ਨੂੰ ਪੇਪਰ ਨਹੀਂ ਦਿੱਤੇ ਜਾਣਗੇ। ਬਾਕੀ ਹੁਣ ਵੀ ਉਹੀ ਸਿਸਟਮ ਮੇਰੇ ਹਿਸਾਬ ਨਾਲ ਹੋਣ ਡਿਆ ਵਾ, ਖੁੱਲ੍ਹ ਜਾਣ ਪੇਪਰ ਤੇ ਕੱਲ੍ਹ ਨੂੰ ਹੀ ਖੁੱਲ੍ਹ ਜਾਣ, ਨਾ ਖੁੱਲ੍ਹਣ ਤੇ 2-3 ਮਹੀਨੇ ਲੱਗ ਜਾਣ, ਕਿਉਂਕਿ ਇਹਨਾਂ ਨੂੰ ਹੁਣ ਪ੍ਰੈਸ਼ਰ ਵੀ ਜਿਹੜਾ ਕਿ ਬਹੁਤ ਆ ਲੋਕਾਂ ਦਾ, ਕਿਉਂਕਿ ਕੰਪਲੇਨ ਵੀ ਬਹੁਤ ਜਾਂਦੀਆਂ ਸੀ, ਕਿਉਂਕਿ ਜਨਤਾ ਇੰਨੀ ਆ ਗਈ ਸੀਗੀ ਪੁਰਤਗਾਲ ਦੇ ਵਿੱਚ ਜਿਹੜੀ ਕਿ ਸੰਭਾਲੀ ਨਹੀਂ ਜਾਣਦੀ ਹੁਣ। ਸੋ ਉਹਦੇ ਕਰਕੇ ਜੇ ਹਿਸਾਬ ਲਾ ਲਓ ਤੁਸੀਂ, 4 ਲੱਖ ਬੰਦਾ ਹਜੇ ਪੈਂਡਿੰਗ ਹੈ ਤੇ ਜੇ ਉਹਨੂੰ ਪੇਪਰ ਦੇਣਗੇ ਜਾਂ ਨਵਿਆਂ ਨੂੰ ਜਿਹੜੇ ਕਿ ਰਜਿਸਟਰ ਕਰਨਗੇ ਪੇਪਰ ਦੇਣਗੇ, ਸੋ ਉਹਦੇ ਕਰਕੇ ਰਸ਼ ਹੋਰ ਵੱਧ ਜਾਣਾ ਸੀਗਾ। ਉਹਦੇ ਕਰਕੇ ਜਿਹੜੇ ਕਿ ਇਹਨਾਂ ਨੇ ਪੇਪਰ ਜਿਹੜੇ ਕਿ ਰੋਕ ਦਿੱਤੇ। ਇਹ ਨਹੀਂ ਹੈਗਾ ਕਿ ਇੱਕ ਦੇ ਰੋਕੇ, ਇਹਨਾਂ ਨੇ ਸਾਰਿਆਂ ਦੇ ਰੋਕ ਦਿੱਤੇ ਹੈਗੇ, ਚਾਹੇ ਤੁਸੀਂ ਵੀਜ਼ੇ ਤੇ ਹੋ, ਚਾਹੇ ਕੁਛ ਵੀ ਹੋ, ਕਿਤੇ ਵੀ ਆ ਰਹੇ ਹੋ ਤੁਸੀਂ ਕਿਸੇ ਵੀ ਤਰ੍ਹਾਂ ਦੇ ਨਾਲ, ਕਿ ਜਿਹੜੇ ਪੁਰਤਗਾਲ ਦੇ ਵਿੱਚ ਹਜੇ ਪੇਪਰ ਬੰਦ ਨੇ।
ਹੁਣ ਇਹ ਹੈ ਕਿ ਪਤਾ ਨਹੀਂ ਲੱਗਦਾ ਕਿ ਇਹ ਇਹਨਾਂ ਨੇ 7 ਦਿਨਾਂ ਲਈ ਕੀਤੇ ਜਾਂ ਮਹੀਨੇ ਲਈ ਕੀਤੇ ਜਾਂ 2 ਮਹੀਨੇ ਲਈ ਕੀਤੇ, ਪਰ ਇਹ ਪਰਮਾਨੈਂਟ ਬੰਦ ਨਹੀਂ ਹੋਏ ਹੈਗੇ ਵੀਰ ਮੇਰੇ, ਪੱਕੇ ਤੌਰ ਤੇ ਬੰਦ ਨਹੀਂ ਹੋਏ ਹੈਗੇ, ਕਦੀ ਵੀ ਪੇਪਰ ਖੁੱਲ੍ਹ ਸਕਦੇ ਆ। ਪਰ ਮੈਂ ਜਿੰਨੇ ਵੀ ਭੈਣ ਭਰਾ ਨਵੇਂ ਪੁਰਤਗਾਲ ਦੇ ਵਿੱਚ ਆਉਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਇਹੀ ਕਹੂੰਗਾ ਕਿ ਫਿਲਹਾਲ ਹਜੇ ਤੱਕ ਪੁਰਤਗਾਲ ਦੇ ਵਿੱਚ ਪੇਪਰ ਬੰਦ ਨੇ, ਨਾ ਆਇਓ। ਜੇ ਤੁਸੀਂ ਤੁਹਾਡਾ ਸ਼ੈਂਗਨ ਵੀਜ਼ਾ ਜਾਂ ਯੂਰਪ ਦੇ ਵਿੱਚ ਵੀਜ਼ਾ ਲੱਗਾ ਹੋਇਆ ਹੈ, ਤੁਸੀਂ ਪੈਸੇ ਖਰਚ ਚੁੱਕੇ ਹੋ, ਤਾਂ ਵੀਰ ਮੇਰੇ ਹੋਰ ਕੰਟਰੀਆਂ ਬਹੁਤ ਨੇ, ਕਮਾਈ ਕਰੋ ਜਿੰਨੀ ਤੁਸੀਂ ਕਰ ਸਕਦੇ ਹੋ, ਆਪਣੇ ਪੈਸੇ ਲਾਓ ਜਿੰਨੇ ਤੁਸੀਂ ਚੁੱਕ ਕੇ ਆਏ ਹੋ, ਕਿਤਿਓਂ ਵੀ ਤੁਸੀਂ ਲੈ ਕੇ ਫੜ ਕੇ ਆਏ ਹੋ, ਆਪਣੀ ਕਮਾਈ ਕਰੋ। ਅਤੇ ਆਪਣਾ ਜਿਹੜਾ ਕਿ ਕੰਟਰੀਆਂ ਬਹੁਤ ਨੇ, ਬੜੇ ਤਰੀਕੇ ਨੇ ਪੇਪਰ ਲੈਣ ਦੇ, ਜ਼ਰੂਰੀ ਨਹੀਂ ਹੈਗਾ ਕਿ ਪੁਰਤਗਾਲ ਦੇ ਵਿੱਚ ਹੀ ਆ, ਪਰ ਇਹ ਸੀਗਾ ਕਿ ਪੁਰਤਗਾਲ ਦੇ ਵਿੱਚ ਥੋੜ੍ਹੀ ਆਸਾਨੀ ਦੇ ਨਾਲ ਮਿਲ ਜਾਂਦੇ, ਥੋੜ੍ਹੇ ਜਲਦੀ ਮਿਲ ਜਾਂਦੇ। ਆਪਣੇ ਭੈਣ ਭਰਾ ਜਿਹੜੇ ਕਿ ਪਿੱਛੇ ਆਪਣੇ ਮੁੜ ਜਾਂਦੇ ਸੀਗੇ ਆਪਣੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਘਰਦਿਆਂ ਨੂੰ ਮਿਲਣ ਵਾਸਤੇ। ਸੋ ਵੀਰ ਮੇਰਿਓ, ਮੈਂ ਤਾਂ ਇਹੀ ਅਰਦਾਸ ਕਰਦਾ ਕਿ ਪੇਪਰ ਜਲਦੀ ਤੋਂ ਜਲਦੀ ਖੁੱਲ੍ਹਣ, ਜਲਦੀ ਤੋਂ ਜਲਦੀ ਓਪਨ ਹੋਣ, ਕਿ ਆਪਣੇ ਭੈਣ ਭਰਾ ਜਿਹੜੇ ਕਿ ਫਿਰ ਤੋਂ ਜਿਹੜੇ ਪੇਪਰ ਲੈ ਸਕਣ, ਆਪਣੀ ਫੈਮਿਲੀ ਦੇ ਵਿੱਚ ਜਾ ਕੇ ਅਤੇ ਮਿਲ ਸਕਣ। ਕਿਉਂਕਿ ਹਾਂ, ਪੇਪਰ ਬਾਕੀ ਵੀ ਕੰਟਰੀਆਂ 'ਚ ਮਿਲ ਜਾਂਦੇ, ਪਰ ਪੁਰਤਗਾਲ ਵਰਗੇ ਜਿਹੜੇ ਪੇਪਰ ਉਹ ਕਿਤੇ ਵੀ ਨਹੀਂ ਮਿਲਦੇ ਹੈਗੇ। ਇਹ ਇੱਕ ਇਹੋ ਜਿਹੀ ਕੰਟਰੀ ਹੈ ਜਿਹੜੀ ਕਿ ਪਾਸਪੋਰਟ ਵੀ ਦਿੰਦੀ ਹੈ ਅਤੇ ਸਾਰਾ ਕੁਛ ਦਿੰਦੀ ਆ। ਸੋ ਵੀਰ ਮੇਰੇ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਜਿੰਨੇ ਵੀ ਆਪਣੇ ਭੈਣ ਭਰਾ ਹੈਗੇ, ਕਮਾਈ ਕਰੋ। ਨਹੀਂ ਹੈਗਾ ਪੁਰਤਗਾਲ ਤੇ ਸਪੇਨ ਹੈਗਾ, ਸਪੇਨ ਨਹੀਂ ਹੈਗਾ ਤੇ ਹੋਰ ਵੀ ਕੰਟਰੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਪੇਪਰ ਜਿਹੜੇ ਮਿਲ ਜਾਂਦੇ ਨੇ, ਪਰ ਥੋੜ੍ਹਾ ਟਾਈਮ ਲੱਗਦਾ ਹੈ, ਪਰ ਸਾਰਾ ਕੁਝ ਹੋ ਜਾਂਦਾ ਹੈ। ਬਾਕੀ ਹਜੇ ਪੱਕੇ ਤੌਰ 'ਤੇ ਜਿਹੜੇ ਕਿ ਪੇਪਰ ਨਹੀਂ ਬੰਦ ਹੋਏ। ਬਾਕੀ ਇਹਨਾਂ ਗੱਲਾਂ ਦਾ ਮੇਰਾ ਵੀਰ ਜ਼ਰੂਰ ਧਿਆਨ ਰੱਖਿਓ ਕਿ ਤੁਸੀਂ ਹੁਣ ਏਜੰਟਾਂ ਤੋਂ ਜ਼ਰੂਰ ਬਚਿਓ, ਕਿਉਂਕਿ ਉਹਨਾਂ ਨੇ ਵੀ ਕਹਿਣਾ ਵਾ ਕਿ ਹਾਂਜੀ ਤੁਹਾਡੇ ਆਹ ਪੇਪਰ ਬਣਾ ਦਿੰਦੇ। ਇੰਨੇ ਬਾਹਰ ਬੈਠੇ ਜਿਹੜੇ ਆਪਣੇ ਭੈਣ ਭਰਾ ਫਰਾਂਸ, ਜਰਮਨ, ਕਿਤੇ ਵੀ ਬੈਠੇ, ਕਿਸੇ ਨੂੰ ਨਜਾਇਜ਼ ਪੈਸਾ ਨਾ ਪਾਇਓ ਹਜੇ ਤੱਕ। ਕਿਉਂ? ਕਿਉਂਕਿ ਹਜੇ ਪੇਪਰ ਬੰਦ ਆ। ਜੇ ਤੁਹਾਨੂੰ ਕੋਈ ਕਹਿੰਦਾ ਵੀ ਹੈ ਕਿ ਮੈਂ ਤੁਹਾਡੀ ਇੱਦਾਂ ਕਰਵਾ ਦੂੰਗਾ ਇੰਟਰ, ਚਾਹੇ ਉੱਦਾਂ ਕਰਵਾ ਦੂੰਗਾ ਇੰਟਰ, ਇੰਨੇ ਪੈਸੇ ਦੇ ਦੇ, ਵੀਰ ਮੇਰੇ ਕਿਸੇ ਦੇ ਚੱਕਰਾਂ 'ਚ ਨਾ ਫਸਿਓ, ਕਿਉਂਕਿ ਹਾਲੇ ਪੇਪਰ ਬੰਦ ਨੇ। ਜਦੋਂ ਕੋਈ ਖੁੱਲ੍ਹਣ ਦਾ ਕੋਈ ਆਊਗਾ, ਮੈਂ ਤੁਹਾਨੂੰ ਜ਼ਰੂਰ ਵੀਡੀਓ ਬਣਾ ਕੇ ਸ਼ੇਅਰ ਕਰੂੰਗਾ ਕਿ ਹਾਂਜੀ ਵੀਰ ਮੇਰੇ, ਕਿ ਅੱਜ ਤੋਂ ਓਪਨ ਆ ਅਤੇ ਤੁਸੀਂ ਆਪਣੇ ਵੀਰ ਪੇਪਰ ਲਵਾ ਸਕਦੇ ਹੋ। ਚਾਹੇ ਕੋਈ ਵੀ ਬੰਦਾ ਤੁਹਾਨੂੰ ਮੈਸੇਜ ਕਰਦਾ, ਤੁਹਾਡਾ ਰਿਸ਼ਤੇਦਾਰ ਕੋਈ ਵੀ ਤੁਹਾਨੂੰ ਕਹਿ ਦਿਆ ਕਿ ਹਾਂਜੀ ਪੇਪਰ ਲਵਾ ਲਾ ਲਵਾ ਲਾ, ਓਨਾ ਚਿਰ ਤੱਕ ਕਿਸੇ ਦਾ ਯਕੀਨ ਨਾ ਕਰਿਓ। ਨਿਊਜ਼ ਪੜ੍ਹਿਓ, ਪੁਰਤਗਾਲ ਦੀ ਨਿਊਜ਼ ਦਾ ਪੇਪਰ ਹੈਗੇ ਆ, ਉਹ ਲਾਈਕ ਕਰੋ, ਇਮੀਗ੍ਰੇਸ਼ਨ ਵਾਲੇ ਵੀ ਹੈਗੇ ਆ। ਸੋ ਵੀਰ ਮੇਰਾ, ਤੁਹਾਨੂੰ ਜਿਹੜੀ ਕਿ ਨੌਲੇਜ ਮਿਲਦੀ ਰਹੂਗੀ। ਬਾਕੀ ਏਜੰਟਾਂ ਤੋਂ ਜ਼ਰੂਰ ਬਚਿਓ। ਜੇ ਤੁਸੀਂ ਤੁਹਾਡੇ ਵੀਜ਼ੇ ਲੱਗੇ ਵੀ ਹੋਏ, ਕਈ ਵੀਰਾਂ ਦੇ ਮੈਨੂੰ ਮੈਸੇਜ ਆਉਂਦੇ, ਵੀਰੇ ਸਾਡਾ ਵੀਜ਼ਾ ਲੱਗਾ ਹੋਇਆ, ਅਸੀਂ ਕੀ ਕਰਾਂਗੇ, ਕਿੱਥੇ ਜਾਵਾਂਗੇ? ਵੀਰ ਮੇਰੇ, ਬਹੁਤ ਕੰਟਰੀਆਂ ਨੇ ਯੂਰਪ ਦੇ ਵਿੱਚ, ਕਮਾਈ ਕਰੋ, ਪੈਸਾ ਕਮਾਓ। ਉਸ ਤੋਂ ਬਾਅਦ ਕੀ ਪਤਾ 3 ਮਹੀਨਿਆਂ ਨੂੰ ਪੇਪਰ ਖੁੱਲ੍ਹ ਜਾਣ, ਕੀ ਪਤਾ ਮਹੀਨੇ 'ਚ ਖੁੱਲ੍ਹ ਜਾਣ, ਕਿਉਂਕਿ ਇਹਨਾਂ ਨੇ ਕਹਿ ਦਿੱਤਾ ਵਾ ਕਿ ਜਦੋਂ ਇਹ ਪੈਂਡਿੰਗ ਕੇਸ ਖਤਮ ਹੋ ਗਏ, ਉਸ ਤੋਂ ਬਾਅਦ ਅਸੀਂ ਪੇਪਰ ਫਿਰ ਤੋਂ ਖੋਲ੍ਹ ਦੇਣੇ ਆ। ਸੋ ਮੈਂ ਇੱਥੇ ਨਿਊਜ਼ ਵੀ ਲਾ ਦੂੰਗਾ, ਤੁਸੀਂ ਪੜ੍ਹ ਲਿਓ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਹਰ ਇੱਕ ਭੈਣ ਭਰਾ ਤੱਕ ਜ਼ਰੂਰ ਪਹੁੰਚਾਇਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੱਬ ਰਾਖਾ ਜੀ।